Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਰ ਸਿੰਘ। ਅੱਜ ਇੱਕ ਵਾਰ ਫਿਰ Lions Club Batala Sewa Sapphire ਨੇ ਸਾਬਿਤ ਕਰ ਦਿੱਤਾ ਹੈ ਕਿ ਉਹ ਦੇਸ਼ ਦੀ ਆਉਣ ਵਾਲੀ ਪੀੜ੍ਹੀ ਲਈ ਉਹਨਾਂ ਨੂੰ ਪੜ੍ਹਾਉਣ ਲਈ ਹਰ ਸੰਭਵ ਕੋਸ਼ਿਸ਼ ਕਰਨਗੇ, ਜਿਸ ਨਾਲ ਬੱਚਿਆਂ ਨੂੰ ਪੜ੍ਹਾਈ 'ਚ ਕਦੇ ਵੀ ਕਿਸੇ ਤਰ੍ਹਾਂ ਦੀ ਕਮੀ ਮਹਿਸੂਸ ਨਾ ਹੋਏ। ਅੱਜ ਇਸੇ ਕੜੀ ਦੇ ਤਹਿਤ Lions Club Batala Sewa Sapphire ਵੱਲੋਂ ਪੀਐਮ ਸ਼੍ਰੀ ਸਰਕਾਰੀ ਕੰਨਿਆ senior secondary smart school camp Batala ਦੇ ਛੇਵੀਂ ਜਮਾਤ ਦੇ ਸੱਤਰ ਤੋਂ ਵੱਧ ਵਿਦਿਆਰਥੀਆਂ ਨੂੰ ਵੰਡੇ ਨਵੇਂ ਨਕੋਰ school bag. Lions Club Batala Sewa Sapphire ਦੀ ਟੀਮ ਦਾ ਸਕੂਲ ਪਹੁੰਚਣ ਤੇ ਸਕੂਲ ਸਟਾਫ ਅਤੇ ਵਿਦਿਆਰਥੀਆਂ ਨੇ ਤਾਲੀਆਂ ਦੀ ਗੜਗੜਾਹਟ 'ਚ ਗਰਮਜੋਸ਼ੀ ਨਾਲ ਕੀਤਾ ਸਵਾਗਤ। ਬੱਚਿਆਂ ਦੇ ਚਿਹਰੇ ਤੇ ਸਮਾਈਲ ਦੇਖ ਕੇ Lions Club Batala Sewa Sapphire ਹੋਈ ਬਾਗੋ ਬਾਗ। ਕਿਹਾ, ਪਰਮਾਤਮਾ ਦੇ ਰੂਪ ਨੇ ਇਹ ਬੱਚੇ, ਬੱਚਿਆਂ ਨੂੰ ਚੰਗੀ ਸਿੱਖਿਆ ਤੇ ਪੜ੍ਹਾਈ 'ਚ ਸਹੂਲਤ ਦੇਣ ਤੋਂ ਵੱਡੀ ਕੋਈ ਸੇਵਾ ਨਹੀਂ। ਪ੍ਰੈਜ਼ੀਡੈਂਟ ਪੁਨੀਤ ਬਾਂਸਲ, ਡਿਸਟ੍ਰਿਕਟ ਤਿੰਨ ਦੋ ਇੱਕ ਡੀ ਦੇ ਜੀਐਮਟੀ ਕੋਆਰਡੀਨੇਟਰ ਸ਼੍ਰੀ ਰਜੀਵ ਵਿਗ ਜੀ ਨੇ ਕਿਹਾ ਕਿ ਬੱਚਿਆਂ ਦੀ ਪੜ੍ਹਾਈ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਸਕੂਲ ਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਬੱਚਿਆਂ ਲਈ ਲੋੜ ਹੋਵੇ ਤਾਂ Lions Club Batala Sewa Sapphire ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ। ਕਲੱਬ ਦੇ ਚਾਰਟਰਡ ਪ੍ਰੈਜ਼ੀਡੈਂਟ ਅਤੇ ਰੀਜਨ ਚੇਅਰਪਰਸਨ ਡਿਸਟ੍ਰਿਕਟ ਤਿੰਨ ਦੋ ਇੱਕ ਡੀ ਦੇ ਇੰਚਾਰਜ ਸ਼੍ਰੀ ਵੀ ਕੇ ਸਹਿਗਲ ਜੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੀ ਕਲੱਬ ਵੱਲੋਂ ਬੱਚਿਆਂ ਨੂੰ ਸਕੂਲ ਬੈਗ ਵੰਡੇ ਗਏ ਹਨ ਅਤੇ ਅੱਜ ਦਾ ਇਹ ਸਾਰਾ ਖਰਚਾ ਸਾਡੇ ਕਲੱਬ ਮੈਂਬਰ ਸ਼੍ਰੀ ਰਾਜੂ ਚਾਂਡੇ ਜੀ ਅਤੇ ਸਾਜਨ ਅਗਰਵਾਲ ਜੀ ਵੱਲੋਂ ਆਪਣੇ ਜਨਮ ਦਿਨ ਦੇ ਸ਼ੁਭ ਦਿਹਾੜੇ ਤੇ ਉਪਰਾਲਾ ਕੀਤਾ ਹੈ ਅਤੇ ਮੈਂ ਬਾਕੀਆਂ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਵੀ ਆਪਣਾ ਜਨਮ ਦਿਨ, ਐਨੀਵਰਸਰੀ ਜਾਂ ਹੋਰ ਕੋਈ ਖੁਸ਼ੀ ਦੇ ਮੌਕੇ ਤੇ ਦੂਸਰਿਆਂ ਦੇ ਚਿਹਰੇ ਤੇ ਵੀ ਮੁਸਕਾਨ ਲਿਆ ਕੇ ਮਨਾਉਣ। ਉੱਥੇ ਹੀ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਤਜਿੰਦਰ ਕੌਰ ਜੀ ਨੇ ਜਿੱਥੇ ਆਪਣੇ ਅਤੇ ਆਪਣੇ ਸਮੂਹ ਸਟਾਫ ਵੱਲੋਂ Lions Club Batala Sewa Sapphire ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਕਿਹਾ ਕਿ Lions Club Batala Sewa Sapphire ਦੀ ਸਕੂਲ ਨੂੰ ਬੜੀ ਵੱਡੀ ਦੇਣ ਹੈ, ਚਾਹੇ ਉਹ ਸਕੂਲ 'ਚ ਠੰਡੇ ਪਾਣੀ ਦੀ ਮਸ਼ੀਨ ਲਗਾਉਣੀ ਹੋਏ ਜਾਂ ਬੱਚਿਆਂ ਦੇ ਬੈਠਣ ਲਈ ਡੈਸਕ ਚਾਹੀਦੇ ਹੋਣ, Lions Club Batala Sewa Sapphire ਹਮੇਸ਼ਾ ਰਹਿੰਦੀ ਹੈ ਸਭ ਤੋਂ ਅੱਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀਆਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਪ੍ਰਿੰਸੀਪਲ ਮੈਡਮ ਅਤੇ Lions Club Batala Sewa Sapphire ਦੇ ਅਹੁਦੇਦਾਰਾਂ ਦੀ ਜ਼ੁਬਾਨੀ।
ਮੈਂ ਤਜਿੰਦਰ ਕੌਰ, ਪ੍ਰਿੰਸੀਪਲ, ਪੀਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ। ਅੱਜ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਜ ਮੇਰੇ ਸਕੂਲ ਦੇ ਵਿੱਚ Lions Club Sewa Sapphire ਦੇ ਸਮੂਹ ਮੈਂਬਰ ਸਾਹਿਬਾਨ ਸਕੂਲ 'ਚ ਆਏ ਅਤੇ ਮੇਰੇ ਛੇਵੀਂ ਜਮਾਤ ਦੇ ਦੋ ਸੈਕਸ਼ਨ, ਛੇਵੀਂ ਏ ਅਤੇ ਛੇਵੀਂ ਬੀ ਨੂੰ ਇਨ ਇਸ ਕਲੱਬ ਵੱਲੋਂ ਜਿਹੜੇ ਬੈਗ ਪ੍ਰੋਵਾਈਡ ਕਰਵਾਏ ਗਏ।
ਇਸ ਤੋਂ ਪਹਿਲਾਂ ਵੀ ਮੈਨੂੰ ਪੰਜ ਸਾਲ ਹੋ ਗਏ ਇਹ ਸਕੂਲ ਦੇ ਵਿੱਚ ਆਇਆ ਅਤੇ ਹਰ ਸਾਲ ਹੀ ਇਹ ਲਾਇਨਸ ਕਲੱਬ ਜਿਹੜਾ ਵਾ ਸਾਡੇ ਸਕੂਲ ਦੇ ਨਾਲ ਬੜੀਆਂ ਡੂੰਘੀਆਂ ਤਰੀਕੇ ਦੇ ਨਾਲ ਜੁੜਿਆ ਹੋਇਆ ਵਾ। ਪਹਿਲੇ ਸਮੇਂ ਦੇ ਵਿੱਚ ਜਦੋਂ ਮੈਂ ਇਸ ਸਕੂਲ 'ਚ ਐਂਟਰ ਕੀਤੀ ਸੀ, ਬੱਚੇ ਟਾਟ ਦੇ ਉੱਪਰ ਬੈਠ ਕੇ ਖਾਣਾ ਖਾਂਦੇ ਸੀ, ਬਟ ਇਸ ਕਲੱਬ ਦੇ ਨਾਲ ਜੁੜ ਕੇ ਸਾਨੂੰ ਜਿਹੜਾ ਵਾ ਸਾਡਾ ਡਾਈਨਿੰਗ ਏਰੀਆ ਬਣਿਆ ਹੋਇਆ ਵਾ, ਜਿੱਥੇ ਸਾਡੇ ਬੱਚੇ ਵਧੀਆ ਤਰੀਕੇ ਦੇ ਨਾਲ ਮਿਡ ਡੇ ਮੀਲ ਦਾ ਖਾਣਾ ਖਾਂਦੇ ਆ। ਇਸੇ ਤਰ੍ਹਾਂ ਅਸੀਂ ਅੱਜ ਨਾਲ ਨਾਲ ਹੀ ਅਸੀਂ ਬੱਚਿਆਂ ਨੂੰ ਇਹ ਇਹਨਾਂ ਵੱਲੋਂ ਦਿੱਤਾ ਗਿਆ ਵਾਟਰ ਕੂਲਰ ਵੀ ਲਗਾਇਆ ਗਿਆ ਵਾ, ਆਰ ਓ ਵੀ ਸਾਡੇ ਸਕੂਲ ਨੂੰ ਇਹਨਾਂ ਨੇ ਪ੍ਰੋਵਾਈਡ ਕਰਾਇਆ ਵਾ ਅਤੇ ਪਿਛਲੇ ਸਾਲ ਵੀ ਅਸੀਂ ਇਹਨਾਂ ਕੋਲੋਂ ਛੇਵੀਂ ਜਮਾਤ ਦੇ ਬੱਚਿਆਂ ਨੂੰ ਬੈਗ ਪ੍ਰੋਵਾਈਡ ਕਰਾਏ ਸੀ। ਇਸ ਕਰਕੇ ਮੈਂ ਐਜ਼ ਏ ਪ੍ਰਿੰਸੀਪਲ ਆਪਣੇ ਪਿਆਰੇ ਬੱਚਿਆਂ ਵੱਲੋਂ, ਆਪਣੇ ਸਮੂਹ ਸਟਾਫ ਵੱਲੋਂ ਲਾਇਨਸ ਕਲੱਬ ਸੇਵਾ ਸਫਾਇਰ ਦੇ ਚੇਅਰਮੈਨ ਅਤੇ ਸਮੂਹ ਮੈਂਬਰਸ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਮੈਂ lion Rajiv, G M T coordinator, district three two one D। ਅੱਜ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ, ਜੋ ਮੇਰੀ ਹੋਮ ਕਲੱਬ ਹੈ, ਉਹਦੇ ਵੱਲੋਂ ਅੱਜ ਇੱਕ ਸਰਵਿਸ ਪ੍ਰੋਜੈਕਟ ਕੀਤਾ ਗਿਆ, ਜਿਹਦੇ ਵਿੱਚ Government Girls Senior Secondary School Camp Batala ਵਿੱਚ ਛੇ ਕਲਾਸ ਦੇ ਬੱਚਿਆਂ ਨੂੰ, ਸੱਤਰ ਬੱਚਿਆਂ ਨੂੰ ਸਕੂਲ ਬੈਗਸ ਦਿੱਤੇ ਗਏ। ਇਹ ਪ੍ਰੋਜੈਕਟ ਸਾਡਾ ਰੈਗੂਲਰ ਪ੍ਰੋਜੈਕਟ ਹੈ। ਜਦੋਂ ਵੀ ਉਹਨਾਂ ਦੀ ਨਵੀਂ ਸੈਸ਼ਨ ਸ਼ੁਰੂ ਹੁੰਦਾ ਛੇ ਕਲਾਸ, ਹਰ ਸਾਲ ਬੈਗ ਅਸੀਂ ਸਾਡੀ ਕਲੱਬ ਵੱਲੋਂ ਦਿੱਤੇ ਜਾਂਦੇ ਨੇ। ਇਸ ਦੇ ਨਾਲ ਇਸ ਕਲੱਬ ਦੇ ਅਹ, ਇਸ ਸਕੂਲ ਦੇ ਵਿੱਚ ਬੈਂਚਿਸ, ਆਰ ਓ, ਹੋਰ ਵੀ ਜਿਹੜੀ ਚੀਜ਼ ਦੀ ਨੀਡ ਹੁੰਦੀ ਹੈ, ਸਾਡੀ ਕਲੱਬ ਵੱਲੋਂ ਦਿੱਤੀ ਜਾਂਦੀ, ਸਾਡੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਦਿੱਤੀ ਜਾਂਦੀ ਹੈ। ਅੱਜ ਦਾ ਜਿਹੜਾ ਪ੍ਰੋਜੈਕਟ ਕੀਤਾ, ਸਾਡੇ ਦੋ ਮੈਂਬਰ ਨੇ, ਰ- ਰਾਜੂ ਚਾਂਡੇ ਜੀ ਤੇ ਸਾਜਨ ਅਗਰਵਾਲ ਜੀ, ਜਿਨ੍ਹਾਂ ਨੇ ਪਰਸਨਲੀ ਕੀਤਾ। ਅੱਜ ਰਾਜੂ ਚਾਂਡੇ ਜੀ ਦਾ ਬਰਥਡੇ ਸੀ ਤੇ ਉਹਨਾਂ ਨੇ ਇਹ ਸਾਰਾ ਪ੍ਰੋਜੈਕਟ ਆਪਣੀ ਜੇਬ ਤੋਂ ਕੀਤਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਲਾਇਨਿਜ਼ਮ।
ਮੈਂ lion V K Sehgal, charter president, Lion Club Batala Sewa Sapphire, incharge region chairperson district three two one D। ਅੱਜ ਮੈਨੂੰ ਦੱਸਦਿਆਂ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਆਪਣੀ ਕਲੱਬ ਦੇ ਪ੍ਰਧਾਨ ਐਮ ਜੇ ਐਫ ਲਾਇਨ ਪੁਨੀਤ ਬਾਂਸਲ ਔਰ G M T coordinator M J F lion Rajiv Virk ਜੀ ਦੀ ਦੇਖ ਰੇਖ ਦੇ ਵਿੱਚ ਅਸੀਂ ਪੀ ਐਮ ਸ਼੍ਰੀ ਸਰਕਾਰੀ ਕੰਨਿਆ senior secondary smart school Gandhi camp ਦੇ ਵਿੱਚ ਸਿਕਸ ਕਲਾਸ ਦੇ ਬੱਚਿਆਂ ਨੂੰ ਬੈਗ ਵਗੈਰਾ ਦੇਣ ਆਏ ਹਾਂ। ਔਰ ਅਸੀਂ ਇਸ ਸਕੂਲ ਦੇ ਵਿੱਚ ਪਹਿਲੇ ਵੀ ਇਹਨਾਂ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਇਸ ਸਕੂਲ ਦੀ ਡਿਮਾਂਡ ਹੁੰਦੀ ਸੀ, ਬੱਚਿਆਂ ਦੀ ਡਿਮਾਂਡ ਹੁੰਦੀ ਸੀ, ਅਸੀਂ ਆਪਣੇ ਬੈਗ ਦੇਣ ਆਏ ਹਾਂ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੀ ਕਲੱਬ ਨੇ ਪ੍ਰਧਾਨ ਆਪਣੇ ਪੁਨੀਤ ਬਾਂਸਲ ਜੀ ਔਰ ਰਜੀਵ ਵਿਰਕ ਜੀ ਦੀ ਅਗਵਾਈ ਦੇ ਹੇਠ ਇਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ ਅੱਗੋਂ ਵੀ ਇਸ ਸਕੂਲ ਨੂੰ for the betterment of students and for the betterment of school ਕੋਈ ਵੀ ਚੀਜ਼ ਦੀ ਜ਼ਰੂਰਤ ਹੋਏ, ਉਹ ਸਾਨੂੰ ਦੱਸਣ। ਅਸੀਂ ਜਿੰਨੀ ਵੀ ਸਾਡੇ ਕੋਲ ਮਦਦ ਹੋਏਗੀ, ਇਸ ਕਰਾਂਗੇ, ਕਿਉਂਕਿ ਸਾਨੂੰ ਪਤਾ ਲੱਗਾ ਕਿ ਇਹ ਸਕੂਲ ਆਪਣੀ ਪੜ੍ਹਾਈ ਦੇ ਵਿੱਚ, ਬੱਚਿਆਂ ਦੇ ਪੜ੍ਹਾਈ ਦੇ ਵਿੱਚ ਬਹੁਤ ਹੀ ਅੱਗੇ ਚੱਲ ਰਿਹਾ ਔਰ ਬੱਚਿਆਂ ਨੇ ਵੀ ਅਸੀਂ ਦੇਖਿਆ, ਬਹੁਤ ਹੀ ਇੰਟੈਲੀਜੈਂਟ ਬੱਚੀਆਂ ਨੇ। ਤੇ ਅਸੀਂ ਇਹ ਮਤਲਬ ਵਾਅਦਾ ਕਰਦੇ ਹਾਂ ਕਿ ਜਿੰਨੀ ਵੀ ਸਾਡੇ ਕੋਲ ਮਦਦ ਟਾਈਮ ਟੂ ਟਾਈਮ ਹੋਵੇਗੀ, ਅਸੀਂ ਇਹਨਾਂ ਨੂੰ ਦੇਵਾਂਗੇ। ਔਰ ਇੱਥੇ ਮੈਂ ਪ੍ਰਿੰਸੀਪਲ ਮੈਡਮ ਤਜਿੰਦਰ ਕੌਰ ਜੀ ਔਰ ਉਹਨਾਂ ਦੇ ਨਾਲ ਨੀਟਾ ਮੈਡਮ ਜੀ, ਅਸੀਂ ਇਹਨਾਂ ਦੇ ਵੀ ਬਹੁਤ ਥੈਂਕਫੁਲ ਹਾਂ, ਕਿਉਂਕਿ ਇਹਨਾਂ ਨੇ ਅੱਜ ਸਾਡੇ ਕਲੱਬ ਵਾਲਿਆਂ ਨੂੰ ਇੱਥੇ ਸੱਦ ਕੇ ਇਹ ਮੌਕਾ ਦਿੱਤਾ ਕਿ ਅਸੀਂ ਕਲੱਬ ਦੀ ਸੇਵਾ ਕਰੀਏ। ਜੈ ਹਿੰਦ, ਜੈ ਲਾਇਨਿਜ਼ਮ।